ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ SANDEEP SHORT NEWS Kurali ਦੇ ਨਾਲ। ਸੋ ਗੱਲ ਕਰਦੇ ਹਾਂ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮੋਹਾਲੀ ਅਤੇ ਅਕਾਲੀ ਆਗੂ ਵਿਧਾਨ ਸਭਾ ਹਲਕਾ ਖਰੜ ਤੋਂ ਚੌਧਰੀ ਸ਼ਾਮ ਲਾਲ ਮਾਜਰੀਆ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸਰਦਾਰ ਸ਼ਮਸ਼ੇਰ ਸਿੰਘ ਪੁਰਖਾਲਵੀ ਜੀ ਵੀ ਮੌਜੂਦ ਸਨ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੁੜੇ ਰਹੋ ਸਾਡੇ ਚੈਨਲ SANDEEP SHORT NEWS Kurali ਦੇ ਨਾਲ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Proud to be Akali, ਜਿੰਦਾਬਾਦ, ਜਿੰਦਾਬਾਦ। Proud to be Akali, ਜਿੰਦਾਬਾਦ, ਜਿੰਦਾਬਾਦ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਜਿੰਨਾ ਵੀ ਮੀਡੀਆ ਨਾਲ ਜੁੜੇ ਜਿਹੜੇ ਸਾਡੇ ਸਾਥੀ ਆਏ ਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਆਪਣੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਹੋਏ ਆ। ਮੈਂ ਸ਼ਮਸ਼ੇਰ ਪੁਰਖਾਲਵੀ, ਸਪੋਕਸਪਰਸਨ ਸ਼੍ਰੋਮਣੀ ਅਕਾਲੀ ਦਲ, ਔਰ ਮੇਰੇ ਨਾਲ ਚੌਧਰੀ ਸ਼ਾਮ ਲਾਲ ਮਾਜਰੀਆ ਜੀ ਹੈ। ਇਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਇੱਕੋ ਇੱਕ ਜ਼ਿਲ੍ਹੇ ਦੇ ਮੈਂਬਰ ਸੀਗੇ, ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਉੱਤੇ ਜਿੱਤੇ। ਬੜਾ ਵੱਡੀ ਸੇਵਾ ਇਹਨਾਂ ਦੀ ਇਲਾਕੇ ਦੇ ਵਿੱਚ, ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਇਹਨਾਂ ਦਾ ਪਿੰਡ ਹੈ ਤੇ ਨਾਲ ਇਹਨਾਂ ਦੇ ਸਾਥੀ ਔਰ ਮੇਰੇ ਨਾਲ ਧੀਰਜ ਅਹੂਜਾ ਸਾਹਿਬ ਬੈਠੇ ਹੈ। ਸੋ ਅੱਜ ਦੀ ਜਿਹੜੀ ਮੀਟਿੰਗ ਦਾ ਸਵਾਲ ਹੈ, ਅੱਜ ਦੀ ਮੀਟਿੰਗ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰ ਦਿਆਂ ਕਿ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਡੇ ਪ੍ਰਧਾਨ ਨੇ, ਉਹਨਾਂ ਵੱਲੋਂ ਇੱਕ ਸਾਰੇ ਵਰਕਰਾਂ ਨੂੰ, ਆਗੂਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਐਲਾਨ ਕੀਤਾ ਗਿਆ ਸੀ ਕਿ ਪੰਜਾਬੀਆਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਦੇ ਲਈ, ਪੰਜਾਬੀਆਂ ਨੂੰ ਜਗਾਉਣ ਦੇ ਲਈ ਔਰ ਜਿਹੜੀਆਂ ਇਹ ਲੋਕ ਮਾਰੂ ਸਰਕਾਰਾਂ ਉਹਨਾਂ ਦੇ ਖਿਲਾਫ ਲਾਮਬੰਦ ਕਰਨ ਦੇ ਲਈ ਉਹਨਾਂ ਨੇ ਇੱਕ ਮੂਵਮੈਂਟ ਦਾ ਆਗਾਜ਼ ਕੀਤਾ ਸੀ 29 ਜੁਲਾਈ ਨੂੰ, ਪ੍ਰਾਊਡ ਟੂ ਬੀ ਅਕਾਲੀ, ਮੈਨੂੰ ਮਾਣ ਅਕਾਲੀ ਹੋਣ ਤੇ। ਸੋ ਉਸੇ ਮੂਵਮੈਂਟ ਨੂੰ ਅਸੀਂ ਅੱਗੇ ਨਿਰੰਤਰ ਜਾਰੀ ਰੱਖਦੇ ਹੋਏ ਅੱਜ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਅਸੀਂ ਉਸ ਦਾ ਜਿਹੜਾ ਆਗਾਜ਼ ਅੱਜ ਕੀਤਾ ਹੈ। ਸੋ ਇਸ ਗੱਲ ਲਈ ਚੌਧਰੀ ਸ਼ਾਮ ਲਾਲ ਜੀ ਸਾਡੇ ਸਾਥੀ ਨੇ ਔਰ ਇਸ ਗੱਲ ਲਈ ਇਹਨਾਂ ਨੂੰ ਅਸੀਂ ਸ਼ਾਬਾਸ਼ੀ ਵੀ ਦਿੰਦੇ ਹਾਂ ਔਰ ਇਸ ਗੱਲ ਦੀ ਇਹਨਾਂ ਨੂੰ ਹੱਲਾਸ਼ੇਰੀ ਵੀ ਦਿੰਦੇ ਆ ਕਿ ਇਹ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਇਸ ਮੂਵਮੈਂਟ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਨੂੰ ਘਰ ਘਰ ਲੈ ਕੇ ਜਾਣਗੇ ਔਰ ਲੋਕਾਂ ਨੂੰ ਇਸ ਮੂਵਮੈਂਟ ਬਾਰੇ ਜਾਗਰੂਕ ਕਰਕੇ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਪ੍ਰੋਗਰਾਮਾਂ ਬਾਰੇ ਜਾਣੂ ਕਰਾ ਕੇ ਪਾਰਟੀ ਦੇ ਨਾਲ ਜੋੜਨ ਦਾ ਯਤਨ ਕਰਨਗੇ।
ਬਿਲਕੁਲ ਜੀ, ਜਿਹੜਾ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਨੂੰ ਟੀਚਾ ਬਣਾਇਆ ਹੈ, ਆਪਾਂ ਘਰ ਘਰ ਜਾ ਕੇ, ਸਾਨੂੰ ਮਾਣ ਹੈ ਅਕਾਲੀ ਹੋਣ ਦਾ, ਅਸੀਂ ਘਰ ਘਰ ਲੈ ਕੇ ਮੈਸੇਜ ਜਾਵਾਂਗੇ। ਤਿਆਰੀ ਦੀ ਗੱਲ ਹੈ, ਇਹ ਹਾਈ ਕਮਾਂਡ ਦੀ ਉਹ ਹੈ, ਜੋ ਵੀ ਉਹਨਾਂ ਦਾ ਹੁਕਮ ਹੋਏਗਾ ਅਸੀਂ ਉਹਨੂੰ ਸਿਰ ਮੱਥੇ ਰੱਖਾਂਗੇ, ਕਿਉਂਕਿ ਪਿਛਲੀ ਵਾਰੀ ਮੈਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਵਿੱਚ 65 ਤੋਂ 70 ਪਿੰਡ ਸੀ ਜ਼ਿਲ੍ਹਾ ਪ੍ਰੀਸ਼ਦ ਦੇ। ਮੈਂ ਸਾਰੇ ਪਿੰਡਾਂ ਦੇ ਵਿੱਚ ਹੁਣ ਪਿੰਡ ਵਾਈਜ਼ ਜਾ ਕੇ ਮੀਟਿੰਗਾਂ ਕੀਤੀਆਂ। ਲੋਕਾਂ ਨੇ ਮੈਨੂੰ ਬਹੁਤ ਵੱਡਾ ਭਰੋਸਾ ਦਿਵਾਇਆ ਇਸ ਗੱਲ ਦਾ। ਮੇਰਾ ਜਿਹੜਾ ਅਕਾਲੀ ਦਲ ਦਾ ਵਰਕਰ ਆ, ਉਹ ਬਿਲਕੁਲ ਕੋਈ ਟੁੱਟਿਆ ਨਹੀਂ, ਕੋਈ ਨਮੋਸ਼ ਨਹੀਂ ਹੈਗਾ। ਬਿਲਕੁਲ ਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਸਾਰੇ ਤਿਆਰ। ਸਰ, ਜਿਹੜੀ ਚੁੱਪ ਹੋਣ ਦੀ ਗੱਲ ਹੈ, ਸਾਡੇ ਜਿਹੜੇ ਹਾਈ ਕਮਾਂਡ ਵੱਲੋਂ ਸਰਦਾਰ ਰਣਜੀਤ ਸਿੰਘ ਗਿੱਲ ਨੂੰ ਹਲਕੇ ਦਾ ਹਲਕਾ ਇੰਚਾਰਜ ਬਣਾਇਆ ਹੋਇਆ ਸੀ, ਅਸੀਂ ਉਹਨਾਂ ਦੀ ਸੋਚ ਤੇ, ਉਹਨਾਂ ਦੀ ਪੈੜਾਂ ਤੇ, ਉਹਨਾਂ ਦੇ ਹਰ ਚੀਜ਼ ਨੂੰ ਮੁੱਖ ਰੱਖ ਕੇ ਚੱਲਦੇ ਰਹੇ। ਤੇ ਹੁਣ ਜਦੋਂ ਗਿੱਲ ਸਾਹਿਬ ਅਸਤੀਫਾ ਦੇ ਗਏ ਤੇ ਸਾਨੂੰ ਐਜ ਏ ਵਰਕਰ ਜ਼ਿੰਮੇਵਾਰੀ ਸਮਝ ਕੇ ਆਪਾਂ ਅਕਾਲੀ ਦਲ ਦੀ ਜੋ ਵੀ ਸੇਵਾ ਹੈ, ਆਪਾਂ ਡਟ ਕੇ ਕਰਾਂਗੇ। ਤੁਸੀਂ ਹਿੰਦੂ ਵੋਟਰ ਦੀ ਗੱਲ ਕਰਦੇ ਆ, ਬੀਜੇਪੀ ਦੇ ਨਾਲ ਕੋਈ ਬੰਨੇ ਹੋਏ ਨਹੀਂ ਹੈ ਹਿੰਦੂ ਵੋਟਰ। ਹਿੰਦੂ ਵੋਟਰ ਲੋਕਲ ਹਲਕੇ ਦੇ ਵਿੱਚੋਂ ਜਿਹੜੇ ਬੰਦੇ ਇਸ ਚੀਜ਼ ਦੀ ਪ੍ਰੋਪਰ ਨੁਮਾਇੰਦਗੀ ਕਰਨਗੇ, ਉਹਦੇ ਨਾਲ ਜਾਣਗੇ, ਨਾ ਕਿ ਕੋਈ ਬੀਜੇਪੀ ਦੇ ਨਾਲ ਬੰਨੇ ਹੋਏ ਨਹੀਂ ਹੈਗੇ। ਜਿਹੜੇ ਮੁੱਦੇ ਆ, ਵਿਕਾਸ ਦੀ ਗੱਲ ਕਰਾਂਗੇ ਆਪਾਂ। ਵਿਕਾਸ ਦੀ ਦੇਖੋ, ਪਿਛਲੀ 10 ਸਾਲਾਂ ਦੇ ਵਿੱਚ ਤੁਸੀਂ ਸਾਰੇ ਜਾਣੂਗੇ ਇਸ ਗੱਲ ਤੋਂ ਵੀ ਪੰਜਾਬ ਆਪਣੇ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ। ਤੁਸੀਂ ਖਰੜ ਦੀ ਗੱਲ ਕਰੋ, ਨਵਾਂ ਗਰਾਊਂਡ ਦੀ ਗੱਲ ਕਰੋ, ਮੈਂ ਨਵਾਂ ਗਰਾਊਂਡ ਤੇ ਹੀ ਗੱਲ ਕਰਦਾ। ਨਵਾਂ ਗਰਾਊਂਡ ਸਾਡੇ ਨਾਲ ਉੱਥੇ ਇੱਕ ਸਿੰਘਾ ਦੇਵੀ ਮੰਦਿਰ ਹੈ, 100 ਸਾਲ ਪੁਰਾਣਾ ਮੰਦਿਰ ਹੈ। ਉਹਦੇ ਨਾਲ ਜਿਹੜੀ ਕਲੋਨੀ ਹੈ, ਉੱਥੇ ਹਰ ਘਰ ਦੇ ਵਿੱਚ 8 ਦਿਨ ਬਾਅਦ ਪਾਣੀ ਦੀ ਵਾਰੀ ਆਉਂਦੀ ਹੈ। ਸਿਰਫ 2-3 ਘੰਟੇ ਪਾਣੀ ਦਿੰਦੀ ਹੈ ਸਰਕਾਰ। ਇਹ ਦੇਖੋ ਕਿੰਨਾ ਧੱਕਾ ਹੋ ਰਿਹਾ ਸਾਡੇ ਲੋਕਾਂ ਨਾਲ। ਉੱਥੇ ਜ਼ਿਆਦਾ ਮੇਰਾ ਹਿੰਦੂ ਭਾਈਚਾਰਾ ਹੈ ਉਸ ਬੈਲਟ ਦੇ ਵਿੱਚ, ਖਾਸ ਕਰਕੇ ਨਵੇਂ ਗਰਾਊਂਡ ਦੇ ਵਿੱਚ ਔਰ ਉਸ ਬੈਲਟ ਦੇ ਵਿੱਚ। ਤੁਸੀਂ ਜਾ ਕੇ ਆਪ ਜਾ ਕੇ ਪਤਾ ਕਰ ਸਕਦੇ ਆ ਵੀ 8 ਦਿਨ ਬਾਅਦ, ਜੇ ਅੱਜ ਐਤਵਾਰ ਹੈ ਤਾਂ ਅਗਲੇ ਐਤਵਾਰ ਨੂੰ ਪਾਣੀ ਮਿਲੂਗਾ। ਪਾਣੀ ਦੀ ਗੱਲ ਕਰਦੇ ਆਪਾਂ, ਮੇਰਾ ਪਿੰਡ ਜੈਂਤੀ ਮਾਜਰੀ ਹੈ। ਅੱਜ ਮੈਂ ਸਵੇਰੇ ਵੀ ਇੱਕ ਵੀਡੀਓ ਪਾਈ ਹੈ। ਅੱਜ ਵੀ ਸਾਡੇ ਲੋਕ 1947, 50 ਸਾਲ, ਜਿਹੜੇ 70 ਸਾਲ ਪਹਿਲੇ ਦੇ ਹਿਸਾਬ ਦੇ ਵਿੱਚ ਜੀ ਰਹੇ ਹੈ, ਅੱਜ ਵੀ ਲੋਕ ਸਾਡੇ ਉਸੇ ਉਹਦੇ ਵਿੱਚ ਜੀ ਰਹੇ ਹੈ। ਦੇਖੋ ਉੱਥੇ ਜਾ ਕੇ, ਅੱਜ ਸਵੇਰੇ ਸਾਡੇ ਪਿੰਡਾਂ ਦੇ ਵਿੱਚੋਂ ਕੋਈ ਬੱਚਾ ਸਕੂਲ ਨਹੀਂ ਗਿਆ। ਸਾਡੇ ਲੋਕਾਂ ਦਾ ਉੱਥੇ ਦੁੱਧ ਦਾ ਕਾਰੋਬਾਰ ਹੈ ਤੇ ਕੋਈ ਕਿਸੇ ਦਾ ਦੁੱਧ ਨਹੀਂ ਪਿਆ। ਗਰੀਬ ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਜਿਹੜੀ ਸਰਕਾਰਾਂ ਬਣਾਉਂਦੇ ਆ ਆਪਾਂ, ਉਹ ਕਾਹਦੇ ਵਾਸਤੇ ਬਣਾਉਂਦੇ ਆ? ਬਈ ਜਿਹੜੇ ਸਾਡੇ ਸਾਂਝੇ ਕੰਮ ਹੈ, ਧਾਰਮਿਕ ਕੰਮ ਹੈ, ਜਿਹੜੇ ਰੋਡਾਂ ਦੇ ਕੰਮ ਹੈ, ਪਾਣੀ ਦੇ ਕੰਮ ਹੈ, ਉਹਨਾਂ ਵਾਸਤੇ ਬਣਾਈ ਜਾਂਦੀਆਂ ਸਰਕਾਰਾਂ। ਹੁਣ ਤੁਸੀਂ ਪਿਛਲੇ 10 ਸਾਲਾਂ ਦੇ ਵਿੱਚ ਸਾਡੇ ਏਰੀਏ ਜਾ ਕੇ ਦੇਖ ਸਕਦੇ ਆ, ਗਰਾਊਂਡ ਲੈਵਲ ਤੇ ਜਾ ਕੇ ਤੁਸੀਂ, ਮੈਂ ਸਿੰਘਾ ਦੇਵੀ ਕਲੋਨੀ ਦੀ ਗੱਲ ਕਰੀ ਹੈ ਤੇ ਮਾਤਾ ਜੈਂਤੀ ਦੇਵੀ ਦੇ ਨਾਲ ਪਿਛਲੇ ਜਿਹੜੇ 10 ਪਿੰਡ ਹੈ, ਉਹਨਾਂ ਦੀ ਗੱਲ ਕਰਦਾ।
ਤੇ ਸਮੁੱਚੇ ਪੰਜਾਬ ਦੀ ਜਿਹੜੀ ਗੱਲ ਹੈ, ਕੱਲੀ ਖਰੜ ਵਿਧਾਨ ਸਭਾ ਹਲਕੇ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤੇ, ਚਾਹੇ ਐਜੂਕੇਸ਼ਨ ਸੈਕਟਰ ਦੀ ਗੱਲ ਹੋਵੇ, ਹੈਲਥ ਸੈਕਟਰ ਦੀ ਗੱਲ ਹੋਵੇ, ਬਿਜ਼ਨਸ ਸਕੂਲਾਂ ਦੀ ਗੱਲ ਹੋਵੇ, ਇੰਟਰਨੈਸ਼ਨਲ ਏਅਰਪੋਰਟ ਦੀ ਗੱਲ ਹੋਵੇ ਔਰ ਏਮਸ ਵਰਗੇ ਜਿਹੜੇ ਵੱਡੇ ਵੱਡੇ ਹਸਪੀਟਲ ਦੀ ਗੱਲ ਹੋਵੇ, ਰੋਡ ਕਨੈਕਟੀਵਿਟੀ ਦੀ ਗੱਲ ਹੋਵੇ, ਫਲਾਈਓਵਰ ਦੀ ਗੱਲ ਹੋਵੇ, ਸਾਰਾ ਕੁਝ ਜਿੰਨਾ ਵੀ ਮੈਂ ਕਹਿੰਦਾ ਜਿੰਨਾ ਪੰਜਾਬ ਦੇ ਵਿੱਚ ਵਿਕਾਸ ਹੋਇਆ, ਉਹਦੇ ਵਿੱਚ 90% ਦੀ ਭਾਗੀਦਾਰੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈ। ਹੁਣ ਤੁਸੀਂ ਇਸ ਗੱਲ ਦਾ ਬਾਰ-ਬਾਰ ਜ਼ਿਕਰ ਕਰਦੇ ਆ ਵੀ ਅਕਾਲੀ ਦਲ ਕੀ ਕਰੇਗਾ। ਅਕਾਲੀ ਦਲ ਕੋਲ ਇੱਕ ਵਿਜ਼ਨਰੀ ਸੋਚ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਲਈ ਪਾਬੰਦ ਹੈ। ਉਹਨਾਂ ਦਾ ਇੱਕੋ ਇੱਕ ਉਹਨਾਂ ਦਾ ਜਿਹੜਾ ਕਹਿਣਾ ਹੈ ਕਿ ਮੈਂ ਮਰਨਾ ਵੀ ਪੰਜਾਬ ਦੇ ਲਈ ਹੈ, ਜੀਣਾ ਵੀ ਪੰਜਾਬ ਦੇ ਲਈ ਹੈ, ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਮਰਨਾ। ਹੁਣ ਇਹਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਰੀਜਨ ਦੀ ਪਾਰਟੀ ਹੋਵੇ, ਜਿਸ ਸੂਬੇ ਦੀ ਪਾਰਟੀ ਹੋਵੇ, ਉਹਦੇ ਵਿੱਚ ਬਾਹਰਲੀਆਂ ਤਾਕਤਾਂ ਦਿੱਲੀ ਤੋਂ ਆ ਕੇ ਜਾਂ ਹੋਰ ਪਾਸੇ ਤੋਂ ਆ ਕੇ ਪੰਜਾਬ ਦੀ ਲੁੱਟ ਖਸੁੱਟ ਕਰਨ, ਇਹ ਹਰਗਿਜ਼ ਅਸੀਂ ਬਰਦਾਸ਼ਤ ਨਹੀਂ ਹੋਣ ਦੇਣਾ। ਜਿਹੜੀ ਤੁਸੀਂ ਦੇਖੋ ਹੁਣ ਕਿਸਾਨਾਂ ਦੇ ਨਾਲ ਕਿੰਨਾ ਵੱਡਾ ਧੱਕਾ ਇਹ ਮੌਜੂਦਾ ਹਕੂਮਤ ਕਰ ਰਹੀ ਹੈ। ਲੈਂਡ ਗ੍ਰੈਬਿੰਗ ਸਕੀਮ ਦੀ ਜਿਹੜੇ ਦੇ ਤੌਰ ਤੇ ਇਹਨਾਂ ਨੇ ਲੈਂਡ ਜਿਹੜੀ ਪੂਲਿੰਗ ਸਕੀਮ ਦੀ ਆੜ ਦੇ ਵਿੱਚ ਲੈਂਡ ਗ੍ਰੈਬਿੰਗ ਜਿਹੜੀ ਪਾਲਿਸੀ ਲਿਆ ਕੇ ਸਿੱਧੇ ਤੌਰ ਤੇ ਕਿਸਾਨਾਂ ਦੇ ਗਲ ਦੇ ਉੱਤੇ ਗੋਡਾ ਰੱਖ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਯਤਨ ਕਰ ਰਹੀ ਹੈ। ਤੇ ਉਹਦੇ ਲਈ ਮੂਵਮੈਂਟ ਕਿਹਨੇ ਖੜੀ ਕੀਤੀ, ਉਹਦੇ ਲਈ ਆਵਾਜ਼ ਕਿਹਨੇ ਚੱਕੀ? ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ 1 ਇੰਚ ਵੀ ਜ਼ਿਮੀਂਦਾਰ ਦੀ ਜ਼ਮੀਨ ਹੈ ਜਿਹੜੀ ਉਹ ਖੋਹਣ ਨਹੀਂ ਦੇਣੀ। ਸੋ ਉਹਦੇ ਲਈ ਅਸੀਂ ਜਿਹੜਾ ਕਰ ਰਹੇ ਹਾਂ, ਲੁਧਿਆਣੇ ਦੇ ਵਿੱਚ ਅਸੀਂ ਦੋ ਰੈਲੀਆਂ ਕਰਕੇ ਆਏ ਹਾਂ ਔਰ ਹੁਣੇ
ਲੈਂਡ ਪੂਲਿੰਗ ਸਕੀਮ ਜਿਹੜੀ ਆਈ ਸੀ ਤੁਹਾਡੀ ਸਰਕਾਰ ਦੇ ਵਿੱਚ ਆਈ।
ਮੈਂ ਦੱਸਦਾ, ਮੈਂ ਤੁਹਾਨੂੰ ਬਰੀਫ ਕਰਦਾ।
ਅੱਜ ਤੁਸੀਂ ਉਹਦੀ ਵਿਰੋਧਤਾ ਕਰ ਰਹੇ ਹੋ।
ਬਿਲਕੁਲ ਕਰਦੇ ਹਾਂ। ਇਹ ਜਿਹੜੀ ਲੈਂਡ ਪੂਲਿੰਗ ਸਕੀਮ ਹੈ 2013 ਗਵਰਨਮੈਂਟ ਆਫ ਇੰਡੀਆ ਦੀ ਹੈ, ਅਸੀਂ ਬਿਲਕੁਲ ਪੰਜਾਬ ਦੇ ਵਿੱਚ ਲਾਗੂ ਕੀਤੀ। ਅਸੀਂ ਉਹ ਜੋ ਪਾਲਿਸੀ, ਅਕੋਰਡਿੰਗ ਟੂ ਪਾਲਿਸੀ ਅਸੀਂ ਕੰਮ ਕੀਤਾ। ਹੁਣ ਇਹ ਤਾਂ ਉਸ ਸਾਡੀ ਪਾਲਿਸੀ ਦੇ ਜਾਂ ਕੇਂਦਰ ਸਰਕਾਰ ਦੀ ਪਾਲਿਸੀ ਦੇ ਆੜ ਦੇ ਵਿੱਚ ਇਹ 1995 ਦਾ ਜਿਹੜਾ ਪੁੱਡਾ ਐਕਟ ਹੈ, ਉਸ ਦੀਆਂ ਦੋ ਧਾਰਾਵਾਂ ਦਾ ਯੂਜ਼ ਕਰਕੇ ਉਸ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਅਵਾਰਡ ਵੀ ਖੋਹ ਲਿਆ। ਜਿਹੜਾ ਸਰਕਾਰ ਨੂੰ ਅਸੀਂ ਜਦੋਂ ਅਕਵਾਇਰ ਕੀਤੀ ਜ਼ਮੀਨ ਕਿਸਾਨ ਦੀ, ਉਹਦੇ ਵਿੱਚ ਕੀ ਸੀ ਕਿ ਜਿੰਨਾ ਡੀਸੀ ਰੇਟ ਸੀ, ਜਿੰਨਾ ਮਾਰਕੀਟ ਦਾ ਰੇਟ ਸੀ ਉਸ ਵੇਲੇ ਤਤਕਾਲੀ ਸਮੇਂ ਜਿਹੜਾ ਮੌਜੂਦਾ ਰੇਟ ਸੀ, ਉਹਦਾ 4 ਗੁਣਾ ਰੇਟ ਦਿੱਤੇ ਸੀ। ਭਾਵੇਂ ਹੁਣ ਦੇਖੋ ਤੁਸੀਂ, ਏਅਰਪੋਰਟ ਲਈ ਅਸੀਂ ਜ਼ਮੀਨ ਝੁਰੜੀ ਦੀ ਐਕਵਾਇਰ ਕੀਤੀ, 30 ਲੱਖ ਰੁਪਏ ਕਿੱਲਾ ਉੱਥੇ ਜ਼ਮੀਨ ਦੀ ਕੀਮਤ ਸੀ, ਅਸੀਂ 1 ਕਰੋੜ 50 ਲੱਖ ਰੁਪਇਆ ਜਿਹੜਾ ਕਿਸਾਨ ਨੂੰ ਦਿੱਤਾ, ਨਾਲ ਕਮਰਸ਼ੀਅਲ ਵੀ ਦਿੱਤਾ, ਰੈਜ਼ੀਡੈਂਸ਼ੀਅਲ ਵੀ ਦਿੱਤਾ, ਸਾਰੀਆਂ ਚੀਜ਼ਾਂ। ਉਹ ਇਹ ਸਰਕਾਰ ਉਹਦੀ ਆੜ ਦੇ ਵਿੱਚ ਦੇਖੋ, ਮੈਂ ਸਮਝਦਾ ਕਿ ਇਹਦੇ ਲਈ ਇੱਕ ਜਿਹੜਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੋ ਵਿਕਾਸ ਦੇ ਰਿਕਾਰਡ ਤੋੜ ਕੰਮ ਕੀਤੇ ਹੈ, ਉਹਨਾਂ ਤੋਂ ਬੁਖਲਾਈਆਂ ਹੋਈਆਂ ਵਿਰੋਧੀ ਧਿਰਾਂ ਨੇ ਇੱਕ ਪਰਸੈਪਸ਼ਨ ਤਿਆਰ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਦੇਖੋ, ਬੇਅਦਬੀਆਂ ਦਾ ਮਸਲਾ ਹੋਵੇ, ਹੋਰ ਜਿਹੜੇ ਧਾਰਮਿਕ ਇਸ਼ੂ ਹੋਣ, ਇਹ ਜਿਹੜੀਆਂ ਸਾਡੀਆਂ ਜਿਹੜੀਆਂ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਇੱਕ ਸਮਾਜ ਦੇ ਵਿੱਚ ਬਖੇੜਾ ਖੜਾ ਕਰਕੇ ਸਾਡੇ ਖਿਲਾਫ ਸਾਨੂੰ ਢਾਹ ਲਾਉਣ ਵਾਸਤੇ ਇੱਕ ਪਰਸੈਪਸ਼ਨ ਤਿਆਰ ਕੀਤੀ ਗਈ ਹੈ। ਦੇਖੋ, ਬੇਅਦਬੀਆਂ ਦਾ ਬੇਸ਼ੁਮਾਰ ਲਗਾਤਾਰ 300 ਤੋਂ ਵੱਧ ਇਸ ਸਰਕਾਰ ਦੇ ਵਿੱਚ ਬੇਅਦਬੀਆਂ ਹੋ ਗਈਆਂ ਤੇ ਕਿੰਨਾ ਕੁਝ ਹੋ ਗਿਆ। ਇਹ ਸਰਕਾਰ ਸ਼ਰੇਆਮ ਸੁਲਤਾਨਪੁਰ ਲੋਧੀ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਗੋਲੀ ਚਲਾ ਕੇ ਕਤਲ ਕਰ ਦਿੰਦੀ ਹੈ। ਇਹ ਬਹੁਤ ਸਾਰੀਆਂ ਗੱਲਾਂ ਨੇ। ਇਹ ਤਾਂ ਸਿਰਫ ਕਹਿੰਦਾ ਵੀ ਸਾਨੂੰ ਤੇ ਸਿਰਫ ਬਦਨਾਮ ਕੀਤਾ ਗਿਆ। ਇਸ ਗੱਲ ਲਈ ਸ਼੍ਰੋਮਣੀ ਅਕਾਲੀ ਦਲ ਪਾਬੰਦ ਹੈ ਸਿੱਖ ਸੰਸਥਾਵਾਂ ਦੀ ਜਿਹੜੀ ਆਜ਼ਾਦੀ ਦੇ ਲਈ ਔਰ ਉਹਨਾਂ ਦੇ ਰਾਜ ਪ੍ਰਬੰਧ ਦੇ ਲਈ ਔਰ ਉਹਨਾਂ ਦੀ ਸਾਂਭ ਸੰਭਾਲ ਦੇ ਲਈ ਜਿਹੜਾ ਬਾਖੂਬੀ ਯਤਨ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਰਦਾ ਰਵਾਂਗੇ, ਕਿਉਂਕਿ ਤੁਹਾਨੂੰ ਦੱਸਦਾ, ਸਾਡੇ ਜਿਹੜੇ ਲੋਕ ਨੇ ਨਾ ਜੀ, ਪੰਜਾਬੀ ਲੋਕ, ਇਹ ਥੋੜਾ ਜਿਹਾ ਨਵੇਂ ਪਾਸੇ ਨੂੰ ਹੀ ਚਲੇ ਗਏ, ਕਿਉਂਕਿ ਅਸੀਂ ਪਿਛਲੇ 70 ਸਾਲਾਂ ਤੋਂ ਅਸੀਂ ਪੰਜਾਬ ਦੇ ਵਿੱਚ ਚਾਹੇ ਦੇਖੋ ਮੈਂ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਇਹਨਾਂ ਦਾ ਰਾਜ ਲੋਕਾਂ ਨੇ ਹੰਢਾਇਆ। ਹੁਣ ਇਹ ਸੁਭਾਵਿਕ ਹੈ, ਨੈਚੁਰਲ ਗੱਲ ਹੈ, ਕੁਦਰਤੀ ਗੱਲ ਹੈ ਕਿ ਇੱਕ ਜੇ ਆਪਣੇ ਘਰ ਦੇ ਵਿੱਚ ਆਲੂਆਂ ਦੀ ਸਬਜ਼ੀ ਬਣੀ ਜਾਵੇ ਨਾ ਜੀ, ਜਾਂ ਮੂੰਗੀ ਮਸਰੀ ਦੀ ਦਾਲ ਬਣੀ ਜਾਵੇ, ਉਹ ਸੁਭਾਵਿਕ ਹੈ, ਹਰ ਬੰਦੇ ਦਾ ਜੀ ਕਰਦਾ ਕਿ ਯਾਰ ਅੱਜ ਪਨੀਰ ਬਣੇ, ਤੇ ਉਹ ਪਨੀਰ ਵੱਲ ਨੂੰ ਜ਼ਿਆਦਾ ਭੱਜਦਾ। ਇਹਨਾਂ ਨੇ ਸਬਜ਼ ਬਾਗ ਐਸੇ ਦਿਖਾਤੇ, ਇਹਨਾਂ ਨੇ ਲੋਕਾਂ ਨੂੰ ਇਸ ਕਦਰ ਇਨਕਲਾਬ ਦਾ ਸਬਜ਼ ਬਾਗ ਦਿਖਾਇਆ, ਰੰਗਲੇ ਪੰਜਾਬ ਦੇ ਸੁਪਨੇ ਦਿਖਾਏ, ਜਿਹਦੇ ਨਾਲ ਲੋਕਾਂ ਨੂੰ ਲੱਗਿਆ ਵੀ ਪਤਾ ਨਹੀਂ ਅਸੀਂ ਜਿਹੜੀਆਂ ਇਹ ਪਾਰਟੀਆਂ ਪਿਛਲੇ ਸਮੇਂ ਤੋਂ ਰਾਜ ਕਰ ਰਹੀਆਂ, ਇਹਨਾਂ ਤੋਂ ਵੱਖਰਾ ਕੋਈ ਇਹ ਪਤਾ ਨਹੀਂ ਕਿਆ ਪੰਜਾਬ ਦੇ ਵਿੱਚ ਕੈਸੀ ਐਸਾ ਜਿਹੜਾ ਇਨਕਲਾਬ ਲੈ ਕੇ ਆਉਣਗੀਆਂ। ਸੋ ਲੋਕ ਗੁੰਮਰਾਹ ਹੋਏ ਆ, ਲੋਕ ਇਹਨਾਂ ਦੇ ਭਰਮ ਭੁਲੇਖਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਨੁਕਸਾਨ ਕਰਾ ਲਿਆ। ਹਾਂ, ਮੌਜੂਦਾ ਸਮੇਂ ਹਾਲਾਤ ਜਿਹੜੇ ਇਹ ਬਣ ਗਏ ਕਿ ਜਿਹੜਾ ਲੋਕ ਹੈ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਸੱਚਾਈ ਪਤਾ ਲੱਗ ਗਈ ਹੁਣ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਕੋਈ ਜਾਣੇ ਅਣਜਾਣੇ ਦੇ ਵਿੱਚ, ਦੇਖੋ ਜਦੋਂ ਬੰਦਾ ਕੋਈ ਕੰਮ ਕਰਦਾ ਉਹਦੇ ਬਹੁਤ ਸਾਰੀਆਂ ਗਲਤੀਆਂ ਖੁਨਾਮੀਆਂ ਰਹਿ ਜਾਂਦੀਆਂ, ਸੁਭਾਵਿਕ ਗੱਲ ਹੈ ਯਾਰ, ਆਪਾਂ ਇਨਸਾਨੀ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਇੱਕ ਪ੍ਰਮਾਤਮਾ ਜਿਹੜਾ ਨਹੀਂ ਇਸ ਤਰ੍ਹਾਂ ਦੀ ਕੋਈ ਉਹਦੇ ਚ ਪੈਂਦਾ। ਪਰ ਇਹਦੇ ਲਈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ 2024 ਨੂੰ ਝੋਲੀ ਅੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਉਸ ਸਰਕਾਰ ਦੇ ਵਿੱਚ ਪਾਵਰਫੁਲ ਸੀਟ ਦੇ ਉੱਤੇ ਰਹਿਣ ਵਾਲਾ ਡਿਪਟੀ ਸੀਐਮ ਝੋਲੀ ਅੱਡ ਕੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਕਹਿੰਦਾ ਹੈ ਕਿ ਮੈਨੂੰ ਚਾਹੇ ਉਹ ਸਿੱਖ ਹੋਣ ਕਰਕੇ, ਚਾਹੇ ਸਾਡੀ ਸਰਕਾਰ ਹੋਣ ਕਰਕੇ, ਚਾਹੇ ਸਾਡੀ ਪਾਰਟੀ ਹੋਣ ਕਰਕੇ, ਜੇ ਕਿਸੇ ਨੇ ਵੀ ਕੋਈ ਗਲਤੀ ਕੀਤੀ ਹੈ, ਉਹ ਸਾਰੀਆਂ ਗਲਤੀਆਂ ਮੈਂ ਆਪਣੀ ਝੋਲੀ 'ਚ ਪਾਉਣਾ। ਉਸ ਤੋਂ ਬਾਅਦ ਤਾਂ ਕੋਈ ਗੱਲ ਕਰਨ ਦਾ ਕੋਈ ਮਤਲਬ ਹੀ ਨਹੀਂ ਰਹਿੰਦਾ, ਸਵਾਲ ਹੀ ਪੈਦਾ ਨਹੀਂ। ਬਹੁਤ ਮਿਹਰਬਾਨੀ, thank you.